ਕਰਨ ਮਖੌਲਾਂ ਮੌਤ ਨੂੰ ਅਣਖੀਲੇ ਸੂਰੇ, ਕਦੇ ਝੁਕਣ ਨਾ ਜਾਣਦੇ ਜ਼ਾਲਮ ਦੇ ਮੂਹਰੇ, ਕਦੇ ਝੁਕਣ ਨਾ ਜਾਣਦੇ ਜ਼ਾਲਮ ਦੇ ਮੂਹਰੇ। ਸੁੱਤੀ ਗੈਰਤ ਟੰਬ ਕੇ ਉਹ ਜਗਾਣ ਕਮਾਦੀ, ਹੁੰਦੇ ਸਦਾ ਸ਼ਹੀਦ ਨੇ ਜਿੰਦ ਜਾਨ ਕਮਾਦੀ, ਹੁੰਦੇ ਸਦਾ ਸ਼ਹੀਦ ਨੇ ਜਿੰਦ ਜਾਨ ਕਮਾਦੀ। ਨਾਲ ਖੂਨ ਦੇ ਰਚ ਜਾਂਦੀ ਇਤਿਹਾਸ ਨਿਆਰਾ, ਰਹੂ ਸਦਾ ਜਗ ਪੂਜਦਾ ਉਹਨਾਂ ਨੂੰ ਸਾਰਾ, ਰਹੂ ਸਦਾ ਜਗ ਪੂਜਦਾ ਉਹਨਾਂ ਨੂੰ ਸਾਰਾ। ਪਾ ਸ਼ਹਾਦਤ ਕਰ ਗਏ ਉੱਚੀ ਸ਼ਾਨ ਕਮਾਦੀ, ਹੁੰਦੇ ਸਦਾ ਸ਼ਹੀਦ ਨੇ ਜਿੰਦ ਜਾਨ ਕਮਾਦੀ, ਹੁੰਦੇ ਸਦਾ ਸ਼ਹੀਦ ਨੇ ਜਿੰਦ ਜਾਨ ਕਮਾਦੀ। ਧਰਮ ਅਣਖ ਲਈ ਹੱਸ ਕੇ ਦਿੰਦੇ ਕੁਰਬਾਨੀ, ਰਹਿਣ ਅਮਰ ਉਹ ਸੂਰਮੇ ਵਿੱਚ ਦੋਏ ਜਹਾਨੀ। ਰਹਿਣ ਅਮਰ ਉਹ ਸੂਰਮੇ ਵਿੱਚ ਦੋਏ ਜਹਾਨੀ। ਗਾਥਾ ਛੇਵੀਂ ਕਰ ਰਿਹਾ ਵਖਿਆਣ ਕਮਾਂ ਦੀ। ਹੁੰਦੇ ਸਦਾ ਸ਼ਹੀਦ ਨੇ ਜਿੰਦ ਜਾਨ ਕਮਾਂ ਦੀ। ਹੁੰਦੇ ਸਦਾ ਸ਼ਹੀਦ ਨੇ ਜਿੰਦ ਜਾਨ ਕਮਾਂ ਦੀ। ਹੁੰਦੇ ਸਦਾ ਸ਼ਹੀਦ ਨੇ ਜਿੰਦ ਜਾਨ ਕਮਾਂ ਦੀ।
ਜੁਗੋ ਜੁਗ ਅਟਲ ਦੀਨ ਦੁਨੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਆਪ ਜੀ ਵੱਡੇ ਭਾਗਾਂ ਵਾਲੇ ਹੋ ਜੋ ਗੁਰੂ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹੋ। ਗੁਰਬਾਣੀ ਦਾ ਪਾਵਨ ਫਰਮਾਨ ਹੈ, ਵਡਭੱਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾ ਖਾਵੈ, ਬਿਨ ਭਾਗਾ ਸਤ ਸੰਗ ਨਾ ਲੱਭੈ, ਮਿਲ ਸੰਗਤ ਮੈਲ ਭਰੀਜੈ ਜੀਉ। ਗੁਰੂ ਸਾਹਿਬ ਆਖਦੇ ਨੇ ਕਿ ਵੱਡੇ ਭਾਗਾਂ ਵਾਲੇ ਮਨੁੱਖ ਪਰਮਾਤਮਾ ਦਾ ਮਿਲਾਪ ਕਰਾਉਣ ਲਈ ਸਤ ਸੰਗਤ ਮਾਣਦੇ ਹਨ। ਨਿਭਾਗੇ ਬੰਦੇ ਭਟਕਣਾ ਵਿੱਚ ਪੈ ਕੇ ਸਮਾਂ ਗਵਾ ਦਿੰਦੇ ਹਨ ਅਤੇ ਵਿਕਾਰਾਂ ਦੀਆਂ ਚੋਟਾਂ ਸਹਾਰਦੇ ਹਨ। ਸਤ ਸੰਗਤ ਤੋਂ ਬਿਨਾਂ ਮਨੁੱਖ ਦਾ ਮਨ ਵਿਕਾਰਾਂ ਦੀ ਮੈਲ ਨਾਲ ਭਰਿਆ ਰਹਿੰਦਾ ਹੈ। ਸੋ ਜਿੰਨੀਆਂ ਵੀ ਰੂਹਾਂ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਬਿਰਾਜਮਾਨ ਹਨ, ਉਹ ਉੱਤਮ ਕਰਮਾਂ ਵਾਲੀਆਂ ਹਨ। ਆਓ ਇਤਿਹਾਸ ਦੀ ਕੋਈ ਵੰਨਗੀ ਕਹਿਣ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਸ਼ਾਇਰ ਲਿਖਦਾ ਹੈ, ਬਾਜਾ ਵਾਲੇ ਨੇ ਵੱਡਾ ਉਪਕਾਰ ਕੀਤਾ, ਬਖਸ਼ੀ ਫਤਿਹ ਦੀ ਦਾਤ ਨਿਆਰੀ ਸਿੰਘੋ। ਹੱਥ ਜੋੜ ਇੱਕ ਦੂਜੇ ਨੂੰ ਅਰਜ਼ ਕਰਦੇ, ਚੜ੍ਹਦੀ ਰੰਗਤ ਦੀ ਅੱਜ ਖੁਮਾਰੀ ਸਿੰਘੋ। ਸਸਤੀ ਮਿਲੀ ਨਾ ਸਿਰਾਂ ਦੇ ਮੁੱਲ ਪੈ ਗਏ, ਕੀਮਤ ਪਈ ਏ ਇਸ ਦੀ ਭਾਰੀ ਸਿੰਘੋ। ਹਰ ਮੈਦਾਨ ਉਹ ਫਤਿਹ ਪਾਵਦਾ ਹੈ, ਜਿਹਨੇ ਗੱਜ ਕੇ ਮੁਖੋਂ ਉਚਾਰੀ ਸਿੰਘੋ। ਹਿਰਦੇ ਅੰਦਰੋਂ ਫਤਿਹ ਬੁਲਾਵਦਾ ਜੋ, ਉਸਦੀ ਸਤਿਗੁਰਾਂ ਪੈਜ ਸਵਾਰੀ ਸਿੰਘੋ। ਕਰਨਾ ਨਹੀਂ ਸੰਕੋਚ Tarsem ਸਿੰਘਾ, ਅਬਰੀ ਗੂੰਜੇ ਫਤਿਹ ਗੁਜ਼ਾਰੀ ਸਿੰਘੋ। ਆਓ ਸਾਰੀ ਸੰਗਤ ਦੋਵੇਂ ਹੱਥ ਜੋੜ ਕੇ ਗੁਰੂ ਸਾਹਿਬ ਨੂੰ ਸੀਸ ਝੁਕਾ ਕੇ ਆਖੋ ਜੀ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੈ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨ ਛਾਡੇ ਖੇਤ। ਸਾਧ ਸੰਗਤ ਜੀ, ਅੱਜ ਆਪਾਂ ਸ਼ਹੀਦ ਭਾਈ ਸੁਬੇਗ ਸਿੰਘ ਅਤੇ ਸ਼ਾਹਬਾਜ ਸਿੰਘ ਜੀ ਦੀ ਮਹਾਨ ਕੁਰਬਾਨੀ ਨੂੰ ਸਜਦਾ ਕਰਨ ਲਈ ਇਕੱਠੇ ਹੋਏ ਹਾਂ। ਦਿਹਾੜੇ ਉਹਨਾਂ ਦੇ ਮਨਾਏ ਜਾਂਦੇ ਹਨ ਜਿਨ੍ਹਾਂ ਨੇ ਕੌਮ ਲਈ ਕੁਝ ਕੀਤਾ ਹੋਵੇ। ਸ਼ਹੀਦ ਕੌਮ ਦਾ ਸਰਮਾਇਆ ਹੁੰਦੇ ਹਨ। ਸ਼ਹੀਦੀਆਂ ਪਾਉਣ ਦੀ ਚਿਣਗ ਅਤੇ ਧਰਮ ਲਈ ਮਰਨ ਮਿਟਣ ਦਾ ਚਾਅ ਸਿੱਖਾਂ ਅੰਦਰ ਗੁਰੂ ਸਾਹਿਬ ਨੇ ਕਿਵੇਂ ਪਾਇਆ, ਆਓ ਇਤਿਹਾਸ ਤੇ ਨਜ਼ਰ ਮਾਰੀਏ। ਧੰਨ ਗੁਰੂ ਗੋਬਿੰਦ ਸਿੰਘ ਜੀ ਇੱਕ ਦਿਨ ਆਪਣੇ ਸਿੱਖਾਂ ਨੂੰ ਕਹਿਣ ਲੱਗੇ, ਮੈਂ ਬੁਜ਼ਦਿਲਾਂ ਨੂੰ ਬੀਰਦਿਲ ਬਣਾਵਾਂਗਾ, ਬੇਗੈਰਤਾਂ ਨੂੰ ਅਣਖ ਦੇ ਟੀਕੇ ਲਾਵਾਂਗਾ, ਸੰਤਾਂ ਨੂੰ ਸੰਤ ਸਿਪਾਹੀ ਬਣਾਵਾਂਗਾ। ਮੈਂ ਇਹੋ ਜਿਹੇ ਮਰਦ ਪੈਦਾ ਕਰਾਂਗਾ ਜੋ ਕੱਪੜਿਆਂ ਦੀ ਤਰ੍ਹਾਂ ਆਪਣੀ ਖੱਲ ਲਿਆ ਕੇ ਦਿਆ ਕਰਨਗੇ। ਸੇਵਾ, ਸਿਮਰਨ, ਕੁਰਬਾਨੀ ਤੇ ਵੀਰਤਾ ਨਾਲ ਮਾਲਾ ਮਾਲ ਹੋਏ ਸਿੱਖਾਂ ਨੂੰ ਗੁਰੂ ਸਾਹਿਬ ਕੁਛ ਹੋਰ ਬਖਸ਼ ਕੇ ਪੂਰਨ ਸਿੱਖ ਬਣਾਉਣ ਬਾਰੇ ਸੋਚ ਰਹੇ ਸਨ। ਮਹਾਰਾਜ ਸਾਲ ਭਰ ਟਿੱਲੇ ਉੱਤੇ ਇਕਾਂਤ ਵਿੱਚ ਰਹੇ।
ਬਾਣੀ ਰਚਨ ਤੋਂ ਜਿਹੜਾ ਸਮਾਂ ਬਚਦਾ, ਉਹ ਇਹ ਸੋਚਾਂ ਵਿੱਚ ਬਿਤਾ ਦਿੰਦੇ ਕਿ ਨਿੱਘਰੇ ਹੋਏ ਸਮਾਜ ਨੂੰ ਕਿਵੇਂ ਉੱਤੇ ਚੱਕਿਆ ਜਾਵੇ, ਗੁਰੂ ਨਾਨਕ ਦੇ ਬਣਾਏ ਹੋਏ ਪੰਥ ਨੂੰ ਕਿਵੇਂ ਦੂਜਿਆਂ ਤੋਂ ਵੱਖ ਰੱਖਿਆ ਜਾਵੇ। ਪੰਜਵੇਂ ਪਾਤਸ਼ਾਹ ਨੇ ਮਰਨ ਦਾ ਵੱਲ ਦੱਸਿਆ ਸੀ, ਕਿਤੇ ਇਹ ਜਾਂਤ ਸਿੱਖ ਭੁੱਲ ਨਾ ਪਏ। ਮੀਰੀ ਪੀਰੀ ਦੇ ਮਾਲਕ ਨੇ ਮੀਰੀ ਪੀਰੀ ਨੂੰ ਇਕੱਠਿਆਂ ਕੀਤਾ, ਕਿਤੇ ਚਿਰ ਪਾ ਕੇ ਵੱਖੋ ਵੱਖ ਨਾ ਹੋ ਜਾਣ। ਮੈਨੂੰ ਅਕਾਲ ਪੁਰਖ ਨੇ ਮਾਤਲੋਕ ਤੇ ਭੇਜਿਆ ਹੀ ਪੰਥ ਸਜਾਉਣ ਵਾਸਤੇ ਹੈ। ਮੈਂ ਅਕਾਲ ਪੁਰਖ ਦੀ ਸਾਜਣਾ ਕਰਨੀ ਹੈ, ਮੈਂ ਅਕਾਲ ਪੁਰਖ ਦੀ ਪਾਲਣਾ ਕਰਨੀ ਹੈ। ਜਿਸ ਤਰ੍ਹਾਂ ਗੁਰੂ ਸਾਹਿਬ ਪੰਥ ਸਜਾਉਣ ਬਾਰੇ ਇਹ ਬਚਨ ਕਰਦੇ ਹਨ, ਉਸ ਸਮੇਂ ਦੀ ਕਵਿਤਾ ਢਾਡੀ ਜਥੇ ਪਾਸੋਂ ਇੰਜ ਸਰਵਣ ਕਰੋ।
ਮੇਰੇ ਸਤਿਗੁਰ ਆਏ ਜਲਾਲ ਅੰਦਰ, ਚੜ ਸੁਰਤੀ ਜੁੜੀ, ਚੜ ਸੁਰਤੀ ਜੁੜੀ ਅਕਾਲ ਅੰਦਰ। ਉਹ ਬੋਲੇ ਕਿਸੇ, ਉਹ ਬੋਲੇ ਕਿਸੇ ਖਿਆਲ ਅੰਦਰ, ਇੱਕ ਐਸਾ ਪੰਥ, ਇੱਕ ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਬਾਜ, ਚਿੜੀਆਂ ਤੋਂ ਬਾਜ ਤੁੜਾਵਾਂਗਾ। ਤਕਸ਼ੀਰ ਰਹੂ ਨਾ ਭੇੜ ਕੋਈ, ਨਾ ਰਹੂ ਕਿਸੇ ਵਿੱਚ, ਨਾ ਰਹੂ ਕਿਸੇ ਵਿੱਚ ਟੇੜ ਕੋਈ, ਵਰਤੂਗੀ ਅਨੋਖੀ, ਵਰਤੂਗੀ ਅਨੋਖੀ ਖੇਡ ਕੋਈ। ਇੱਕ ਐਸਾ ਪੰਥ, ਇੱਕ ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਬਾਜ, ਚਿੜੀਆਂ ਤੋਂ ਬਾਜ ਤੁੜਾਵਾਂਗਾ।
ਰੱਖੋ ਵੈਦ ਪੰਜਾ ਕੱਕਿਆਂ ਦੀ ਬਾਂਹ ਫੜੂ ਜਹਾਨਾਂ, ਬਾਂਹ ਫੜੂ ਜਹਾਨਾਂ ਤੱਕਿਆਂ ਦੀ। ਉਹ ਮਾਰੂ ਮੱਤ, ਉਹ ਮਾਰੂ ਮੱਤ ਚੱਕਿਆਂ ਦੀ। ਇੱਕ ਐਸਾ ਪੰਥ, ਇੱਕ ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਬਾਜ, ਚਿੜੀਆਂ ਤੋਂ ਬਾਜ ਤੁੜਾਵਾਂਗਾ। ਮੇਰਾ ਖਾਲਸਾ ਜਿੱਥੇ ਡਟ ਜਾਏਗਾ, ਉਹ ਪੁਰਜਾ ਪੁਰਜਾ, ਉਹ ਪੁਰਜਾ ਪੁਰਜਾ ਕੱਟ ਜਾਏਗਾ। ਵਿੱਚ ਜੱਗ ਦੇ ਨਾਮਣਾ, ਵਿੱਚ ਜੱਗ ਦੇ ਨਾਮਣਾ ਖੜ ਜਾਏਗਾ। ਇੱਕ ਐਸਾ ਪੰਥ, ਇੱਕ ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਬਾਜ, ਚਿੜੀਆਂ ਤੋਂ ਬਾਜ ਤੁੜਾਵਾਂਗਾ। ਉਹਦੀ ਕੌਂਸਲ ਸਾਰੇ ਪੁੱਛ ਹੋ, ਉਹਦੇ ਸਾਹਮਣੇ ਦੁਨੀਆ, ਉਹਦੇ ਸਾਹਮਣੇ ਦੁਨੀਆ ਤੁੱਛ ਹੋ। ਉਹਦੇ ਮੂੰਹ ਤੇ ਦਾੜ੍ਹੀ, ਉਹਦੇ ਮੂੰਹ ਤੇ ਦਾੜ੍ਹੀ ਮੁੱਛ ਹੋ। ਇੱਕ ਐਸਾ ਪੰਥ, ਇੱਕ ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਬਾਜ, ਚਿੜੀਆਂ ਤੋਂ ਬਾਜ ਤੁੜਾਵਾਂਗਾ।
ਬੋਲੇ ਸੋ
ਸਤਿ ਸ਼੍ਰੀ ਅਕਾਲ।
ਸੰਗਤਾਂ ਨੇ ਅਨੰਦਪੁਰ ਸਾਹਿਬ ਚਾਲੇ ਪਾ ਦਿੱਤੇ। ਅਨੰਦਪੁਰ ਸਾਹਿਬ ਵਿਖੇ ਬਹੁਤ ਇਕੱਠ ਹੋਇਆ। ਅਬਦੁਲ ਤਰਾਨੀ, ਜੋ ਕਿ ਔਰੰਗਜ਼ੇਬ ਦਾ ਰਿਪੋਰਟਰ ਸੀ, ਉਸ ਨੇ ਆਪਣੀ ਡਾਇਰੀ ਵਿੱਚ ਲਿਖਿਆ ਕਿ ਅਨੰਦਪੁਰ ਸਾਹਿਬ ਵਿਖੇ 80,000 ਦਾ ਇਕੱਠ ਹੋਇਆ। ਇਹ ਕੋਈ ਛੋਟਾ ਇਕੱਠ ਨਹੀਂ ਸੀ ਉਸ ਸਮੇਂ। ਅੱਜ ਵਾਂਗੂ ਮੋਟਰ ਗੱਡੀਆਂ ਨਹੀਂ ਹੁੰਦੀਆਂ ਸਨ, ਪਰ ਸੰਗਤਾਂ ਪੈਦਲ ਤੁਰ ਕੇ ਵਹੀਰਾਂ ਕੱਢ ਕੇ ਪਹੁੰਚ ਗਈਆਂ। ਵਿਸਾਖ ਨੂੰ ਕੇਸਗੜ੍ਹ ਵਿੱਚ ਭਾਰੀ ਦੀਵਾਨ ਸਜਿਆ, ਸ਼ਾਨਦਾਰ ਪੰਡਾਲ ਲਾਇਆ ਗਿਆ। ਤਖਤ ਦੇ ਮਗਰਲੇ ਪਾਸੋਂ ਤੰਬੂ ਲਾਏ ਗਏ। ਉਹਨਾਂ ਵਿੱਚ ਬਹੁਤ ਗੁਪਤ ਰਚਨਾ ਰਚੀ ਗਈ। ਇਹ ਮਹਾਰਾਜਾ ਆਪ ਹੀ ਜਾਣਨ। ਦੇਸ਼ ਦੇਸ਼ ਦੀਆਂ ਸੰਗਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਸਜੀਆਂ, ਉਡੀਕ ਕਰ ਰਹੀਆਂ ਸਨ ਕਿ ਗੁਰੂ ਸਾਹਿਬ ਦੇ ਦਰਸ਼ਨ ਹੋ ਜਾਣ। ਜਿਵੇਂ ਕੇਸਗੜ੍ਹ ਵਿੱਚ ਇਹ ਭਾਰੀ ਦੀਵਾਨ ਸਜਿਆ, ਉਸ ਸਮੇਂ ਦੀ ਕਵਿਤਾ ਢਾਡੀ ਜਥੇ ਪਾਸੋਂ ਇੰਜ ਸਰਵਣ ਕਰੋ। ਕੇਸਗੜ੍ਹ ਦੇ ਵਿੱਚ ਦੀਵਾਨ ਸਜਿਆ, ਕੇਸਗੜ੍ਹ ਦੇ ਵਿੱਚ ਦੀਵਾਨ ਸਜਿਆ, ਆਇਆ ਸੰਗਤਾਂ, ਆਇਆ ਸੰਗਤਾਂ ਹੁਮ ਹੁਮਾ ਪਾਈ। ਬੇਸ਼ੁਮਾਰ ਉਹਦੇ ਜਤੀ ਸਤੀ ਬੈਠੇ, ਬੇਸ਼ੁਮਾਰ ਉਹਦੇ ਜਤੀ ਸਤੀ ਬੈਠੇ, ਦਰਸ਼ਨ ਗੁਰਾਂ ਦੇ, ਦਰਸ਼ਨ ਗੁਰਾਂ ਦੇ ਪਾਉਣ ਦਾ ਚਾਅ ਪਾਈ। ਸਾਰੇ ਗੁਰਾਂ ਦਾ
ਉਡੀਕਦੇ ਸੀ, ਉਡੀਕਦੇ ਸੀ, ਉਡੀਕਦੇ ਸੀ, ਸਾਰੇ ਗੁਰਾਂ ਦਾ ਰਾਹ ਉਡੀਕਦੇ ਸੀ, ਸਾਰੇ ਗੁਰਾਂ ਦਾ ਰਾਹ ਉਡੀਕਦੇ ਸੀ। ਖਾਲੀ ਤਖਤ ਤੇ, ਖਾਲੀ ਤਖਤ ਤੇ ਨਿਗਾਹ ਟਿਕਾ ਪਾਈ। ਲੱਖਾਂ ਦਿਲਾਂ ਵਿੱਚ ਸੱਧਰਾਂ ਨੱਚਦੀਆਂ ਸੀ, ਲੱਖਾਂ ਦਿਲਾਂ ਵਿੱਚ ਸੱਧਰਾਂ ਨੱਚਦੀਆਂ ਸੀ। ਰੀਝਾਂ ਰਹੀਆਂ ਸਨ, ਰੀਝਾਂ ਰਹੀਆਂ ਸਨ ਨੈਣ ਵਿਛਾ ਪਾਈ। ਲਾਲੀ ਜਿਵੇਂ ਪ੍ਰਭਾਤ ਦੀ ਚੱਕਵੀਂ ਨੂੰ, ਲਾਲੀ ਜਿਵੇਂ ਪ੍ਰਭਾਤ ਦੀ ਚੱਕਵੀਂ ਨੂੰ, ਹੈ ਚਕੋਰ ਨੂੰ, ਹੈ ਚਕੋਰ ਨੂੰ ਚੰਦ ਦਾ ਚਾਅ ਪਾਈ। ਤੰਬੂ ਵੱਲ ਅੱਖੀਆਂ ਲੱਗੀਆਂ ਸੀ, ਤੰਬੂ ਵੱਲ ਅੱਖੀਆਂ ਲੱਗੀਆਂ ਸੀ। ਆਂਦੇ ਬਾਹਰ ਕਦ, ਆਂਦੇ ਬਾਹਰ ਕਦ ਦਿਲਾਂ ਦਾ ਸ਼ਾਹ ਪਾਈ, ਆਂਦੇ ਬਾਹਰ ਕਦ ਦਿਲਾਂ ਦਾ ਸ਼ਾਹ ਪਾਈ, ਆਂਦੇ ਬਾਹਰ ਕਦ ਦਿਲਾਂ ਦਾ ਸ਼ਾਹ ਪਾਈ। ਹੋ।
ਅੱਜ ਦਾ ਤਖਤ ਖਾਸ ਢੰਗ ਦਾ ਬਣਾਇਆ ਗਿਆ ਸੀ। ਤਖਤ ਦੇ ਪਿਛਲੇ ਪਾਸੇ ਦੂਹਰੇ ਪਰਦਿਆਂ ਵਾਲਾ ਤੰਬੂ ਲਗਾਇਆ ਗਿਆ, ਜਿਸ ਦਾ ਬੂਹਾ ਉਦੋਂ ਹੀ ਖੁੱਲ੍ਹਦਾ ਜਦੋਂ ਹਜ਼ੂਰ ਨੇ ਦਰਸ਼ਨ ਦੇਣੇ ਹੁੰਦੇ। ਸੰਗਤਾਂ ਦੀਆਂ ਨਜ਼ਰਾਂ ਉਸ ਪਾਸੇ ਲੱਗੀਆਂ ਹੋਈਆਂ ਸਨ। ਮਹਾਰਾਜ ਰਾਤ ਦੇ ਹੀ ਤੰਬੂ ਵਿੱਚ ਸਨ। ਤੰਬੂ ਦਾ ਪਰਦਾ ਜਿਵੇਂ ਹੀ ਮਾੜਾ ਜਿਹਾ ਹਿੱਲਿਆ ਤਾਂ ਨਾਲ ਹੀ ਹਜ਼ੂਰ ਛੇਤੀ ਛੇਤੀ ਤੰਬੂ ਤੇ ਆ ਗਏ। ਹਜ਼ੂਰ ਦੇ ਬਾਹਰ ਆਉਂਦਿਆਂ ਨਾਲ ਹੀ ਖੁਸ਼ੀ ਦੇ ਜੈਕਾਰਿਆਂ ਨਾਲ ਪੰਡਾਲ ਗੂੰਜ ਉੱਠਿਆ। ਪਰ ਮਹਾਰਾਜ ਦਾ ਅਨੋਖਾ ਰੂਪ ਦੇਖ ਕੇ ਸਾਰੇ ਪੰਡਾਲ ਵਿੱਚ ਚੁੱਪ ਵਰਤ ਗਈ। ਦਸਤਾਰ ਦਾ ਰੰਗ ਇਹ ਜਿਹਾ ਜਿਵੇਂ ਰਣ ਭੂਮੀ ਵਿੱਚ ਜਰਨੈਲ ਦਾ ਹੁੰਦਾ ਹੈ। ਮਹਾਰਾਜ ਦੇ ਸੱਜੇ ਹੱਥ ਵਿੱਚ ਬਿਜਲੀ ਵਾਂਗ ਸ਼੍ਰੀ ਸਾਹਿਬ ਚਮਕ ਰਹੀ ਸੀ। ਸਿਰ ਤੋਂ ਪੈਰਾਂ ਤੱਕ ਫੌਜੀ ਵਰਦੀ, ਸ਼ਸਤਰ ਸਜਾਏ ਹੋਏ ਸਨ। ਜੋਸ਼ ਵਿੱਚ ਜੋਤਾਂ ਵਾਂਗੂ ਜਗਦੇ ਨੈਣ, ਮੱਥੇ ਤੇ ਪਏ ਹੋਏ ਵੱਟ ਤੇ ਸ਼ਾਹੀ ਰੋਬ ਵਿੱਚ ਰੰਗਿਆ ਹੋਇਆ ਚਿਹਰਾ। ਹਜ਼ੂਰ ਥੋੜ੍ਹਾ ਚਿਰ ਚੁੱਪਚਾਪ ਖੜ੍ਹੇ ਰਹੇ। ਫਿਰ ਮਹਾਰਾਜ ਨੇ ਗਰਜਵੀਂ ਆਵਾਜ਼ ਵਿੱਚ ਆਖਿਆ, ਮੈਂ ਖਾਲਸਾ ਪੰਥ ਸਜਾਉਣਾ ਹੈ ਜੋ ਸਭ ਤੋਂ ਨਿਆਰਾ ਹੋਵੇਗਾ, ਉਹ ਭੇਖ ਭਰਮ ਤੋਂ ਉੱਚਾ ਹੋਵੇਗਾ, ਉਹ ਅਕਾਲ ਪੁਰਖ ਦਾ ਪੁਜਾਰੀ ਹੋਵੇਗਾ। ਮਹਾਰਾਜ ਨੇ ਗੱਜ ਕੇ ਕਿਹਾ ਕਿ ਮੈਂ ਖਾਲਸਾ ਪੰਥ ਸਜਾਉਣਾ ਹੈ ਜਿਸ ਦੀ ਸ਼ਾਨ ਸਭ ਤੋਂ ਨਿਰਾਲੀ ਹੋਵੇਗੀ। ਮਹਾਰਾਜ ਨੇ ਕਿਹਾ, ਜਿਉ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪਹਿਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸਤਿਗੁਰਾਂ ਨੇ ਸਰ ਕਰਕੇ ਕੱਢੀ ਕਿਰਪਾਨ ਮਿਆਨ ਤੋਂ ਬਾਹਰ, ਇੱਕੋ ਸੀਸ ਦੀ ਮੰਗ ਹੈ। ਬੋਲੇ ਗੱਜ ਕੇ ਸ਼੍ਰੀ ਦਸ਼ਮੇਸ਼ ਜੀ, ਬੋਲੇ ਗੱਜ ਕੇ ਸ਼੍ਰੀ ਦਸ਼ਮੇਸ਼ ਜੀ, ਸੁਣੋ ਖਾਲਸੇ ਜੀ ਨਾਲ ਧਿਆਨ, ਮੈਨੂੰ ਪੰਥ ਸਜਾਵਣ ਵਾਸਤੇ। ਮੈਨੂੰ ਪੰਥ
ਸਜਾਵਣ ਵਾਸਤੇ ਧੁਰੋਂ ਭੇਜਿਆ ਹੈ ਆਪ ਭਗਵਾਨ, ਮੈਂ ਪੰਥ ਸਜਾਉਣਾ ਖਾਲਸਾ। ਮੈਂ ਪੰਥ ਸਜਾਉਣਾ ਖਾਲਸਾ, ਜਿਹਦੀ ਜੱਗ ਤੋਂ ਨਿਰਾਲੀ ਸ਼ਾਨ, ਮਹਿਲ ਸਿੱਖੀ ਦਾ ਉਸਾਰਨ ਵਾਸਤੇ। ਮਹਿਲ ਸਿੱਖੀ ਦਾ ਉਸਾਰਨ ਵਾਸਤੇ ਪਹਿਲਾਂ ਕਰਨੇ ਨੇ ਸਿੱਖ ਕੁਰਬਾਨ, ਸੀਸ ਮੰਗਦੀ ਕਿਸੇ ਬਲਵਾਨ ਦਾ। ਸੀਸ ਮੰਗਦੀ ਕਿਸੇ ਬਲਵਾਨ ਦਾ, ਮੇਰੇ ਹੱਥ ਵਿੱਚ ਲਈ ਕਿਰਪਾਨ, ਆਓ ਧਰੋ ਕੇ ਚੜਾਵਾ ਯੋਧਿਓ। ਆਓ ਧਰੋ ਕੇ ਚੜਾਵਾ ਯੋਧਿਓ, ਭੇਟ ਸੀਸ ਦੀ ਹੋਵੇ ਪਰਵਾਨ, ਜਾਣੋ ਜਾਣ ਨਜਰਾਨਾ ਮੁੱਢਲਾ।
ਜਾਣੋ ਜਾਣ ਨਜਰਾਨਾ ਮੁੱਢਲਾ, ਦੇਣੇ ਪੈਣਗੇ ਜਹਾਨ ਤੇ ਮਾਨ, ਜਿਹੜਾ ਪੰਥ ਨਿਆਰਾ ਹੋਵੇ ਖਾਲਸਾ। ਜਿਹੜਾ ਪੰਥ ਨਿਆਰਾ ਹੋਵੇ ਖਾਲਸਾ, ਹੁੰਦਾ ਉਸ ਦਾ ਅਨੋਖਾ ਇਮਤਿਹਾਨ, ਹੁੰਦਾ ਉਸ ਦਾ ਅਨੋਖਾ ਇਮਤਿਹਾਨ।
ਸੋ ਦਿੱਤੇ ਗਏ ਸਮੇਂ ਦੀ ਸਮਾਪਤੀ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਫਿਰ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।